ਕਿੰਨਾ ਕੁ ਫਰਕ ਪੈਣਾ ਜੀ? ਇੱਧਰ ਨੂੰ ਲਾਤੀ ਹੁਣ ਫੇਰ ਸਾਹਿਬ।
ਜੇ ਤਾਂ ਪਹਿਲੇ ਪਿੰਡ ਚੋਂ ਨਿਕਲ ਪਹਿਲੇ ਚੋਂ ਨਿਕਲ ਆਇਓ, ਚਲੋ ਆਇਓ, ਚਲੋ ਪਹਿਲੇ ਚੋਂ ਨਿਕਲ ਪਹਿਲੇ।
ਹੋਰ ਇਹਦਾ ਰੋਡ ਹੈ
ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਸ੍ਰੀ ਚਮਕੌਰ ਸਾਹਿਬ, ਕਤਲਗੜ੍ਹ ਸਾਹਿਬ ਗੁਰਦੁਆਰੇ ਤੱਕ ਘਰ ਤੋਂ ਤੁਰ ਕੇ ਜਾ ਰਹੇ ਹਾਂ, ਪਰਿਵਾਰ ਸਮੇਤ ਤੇ ਸਿੱਖ ਸੰਗਤਾਂ ਸਮੇਤ। ਪਹਿਲਾਂ ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਹੋਈ। ਭਾਈ ਜੈਤਾ ਜੀ ਉਹਨਾਂ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ, ਅਨੰਦਪੁਰ ਸਾਹਿਬ ਸੰਸਕਾਰ ਹੋਇਆ ਤੇ ਉਸ ਤੋਂ ਬਾਅਦ ਸਿੱਖ ਕੌਮ ਦੀ ਸਥਾਪਨਾ ਹੋਈ ਚਮਕੌਰ ਸਾਹਿਬ ਦੇ ਵਿੱਚ। ਤੇ ਚਮਕੌਰ ਸਾਹਿਬ ਦੇ ਵਿੱਚ ਵੱਡੀ ਲੜਾਈ ਹੋ ਕੇ ਵੱਡੇ ਸਾਹਿਬਜ਼ਾਦੇ ਸਿੰਘਾਂ ਸ਼ਹੀਦਾਂ ਦੇ ਨਾਲ ਸ਼ਹੀਦ ਹੋਏ। ਫਿਰ ਚਮਕੌਰ ਸਾਹਿਬ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਿਣਾਇਆ ਗਿਆ। ਇੱਥੋਂ ਕੌਮ ਔਰ ਦੇਸ਼ ਦੀ ਆਜ਼ਾਦੀ ਦੀ ਲੜਾਈ ਸ਼ੁਰੂ ਹੁੰਦੀ ਹੈ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਿਤਾ ਤੋਂ ਬਾਅਦ ਆਪਣਾ ਪੂਰਾ ਸਰਬੰਸ ਵਾਰਿਆ। ਇਹ ਉਹ ਧਰਤੀ ਹੈ ਚਮਕੌਰ ਸਾਹਿਬ, ਜਿਹਦੇ ਬਾਰੇ ਪਾਕਿਸਤਾਨ ਦੇ ਇੱਕ ਮੁਸਲਿਮ ਕਵੀ ਅੱਲਾ ਯਾਰ ਖਾਨ ਨੇ ਕਿਹਾ ਹੈ ਕਿ "घर एक हिंद में तीर्थ है यात्रा के लिए, कटाए बाप ने बच्चे जहां खुदा के लिए, चमक है मेहर की है चमकौर तेरे जर्रों में, सियारे यहीं से गए आसमां के लिए।" ਇਹ ਤਾਂ ਉਹ ਧਰਤੀ ਹੈ ਪਵਿੱਤਰ, ਜਿੱਥੇ ਵੱਡੇ ਸਾਹਿਬਜ਼ਾਦੇ ਤੇ ਸਿੰਘਾਂ ਸ਼ਹੀਦਾਂ ਦਾ ਖੂਨ ਡੁੱਲਿਆ। ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ। ਇਸ ਨੂੰ ਜਿੰਨਾ ਨਤਮਸਤਕ ਹੋਈਏ, ਜਿੰਨਾ ਸਤਿਕਾਰ ਕਰੀਏ, ਉਨਾ ਘੱਟ ਹੈ। ਅਸੀਂ ਹਰ ਸਾਲ ਵੱਡੇ ਸਾਹਿਬਜ਼ਾਦਿਆਂ ਤੇ ਸਿੰਘਾਂ ਸ਼ਹੀਦਾਂ ਦੇ ਨਿਮਿਤ ਪੈਦਲ ਤੁਰ ਕੇ ਗੁਰਦੁਆਰਾ ਸਾਹਿਬ ਤੱਕ ਜਾਂਦੇ ਹਾਂ। ਉੱਥੇ ਅਖੰਡ ਪਾਠ ਸ਼ੁਰੂ ਕਰਾਏ ਹੋਏ ਹੈ, ਕੱਲ੍ਹ ਨੂੰ ਭੋਗ ਪੈਣਗੇ ਉਹਨਾਂ ਦੇ ਨਿਮਿਤ।
ਤੇ ਇਸ ਲਈ ਪੂਰੀਆਂ ਸਿੱਖ ਸੰਗਤਾਂ ਅੱਜ ਚਮਕੌਰ ਸਾਹਿਬ ਵੱਲ ਕੂਚ ਕਰੀਆਂ ਹੋਈਆਂ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਸਿੱਖ ਇਤਿਹਾਸ ਨੂੰ ਦਰਸਾਉਂਦਾ ਇੱਕ ਥੀਮ ਪਾਰਕ ਵੀ ਤੁਹਾਡੇ ਵੱਲੋਂ ਬਣਾਇਆ ਗਿਆ ਹੈ। ਤੁਸੀਂ ਅਹ, ਜਦੋਂ ਮੁੱਖ ਮੰਤਰੀ ਸੀ ਉਦੋਂ ਜਾਂਦੇ ਰਹਿੰਦੇ ਸੀਗੇ, ਤੁਸੀਂ ਬਾਅਦ ਚ ਉੱਥੇ ਗਏ ਆ, ਕਿੱਦਾਂ ਦਾ ਇਸ ਵਕਤ ਉੱਥੇ ਜਿਹੜਾ ਹੈਗਾ ਹੈ, ਅਹ, ਜਿਹੜੇ ਆਉਣ ਵਾਲੀ ਪੀੜ੍ਹੀ ਆ ਉਸ ਨੂੰ ਜਾਣੂ ਕਰਵਾਇਆ ਜਾਂਦਾ, ਕਿੱਦਾਂ ਦੇ ਹਾਲਾਤ ਨੇ?
ਦੇਖੋ, ਮੈਂ ਜਦੋਂ ਮੁੱਖ ਮੰਤਰੀ ਬਣਿਆ, ਕੈਪਟਨ ਸਾਹਿਬ ਨੇ ਪਹਿਲਾਂ ਥੀਮ ਪਾਰਕ ਸ਼ੁਰੂ ਕਰਾਇਆ ਸੀ ਦੋ ਹਜ਼ਾਰ ਦੋ ਚ। ਉਸ ਤੋਂ ਬਾਅਦ ਅਕਾਲੀ ਸਰਕਾਰ ਆ ਗਈ, ਉਹਨਾਂ ਨੇ ਬੰਦ ਕਰਤਾ, ਲੇਕਿਨ ਇਹਦੀ ਕੋਈ ਰੂਪ ਰੇਖਾ ਨਹੀਂ ਬਣੀ ਸੀ। ਫਿਰ ਜਦੋਂ ਮੈਂ ਇੱਥੇ ਟੂਰਿਜ਼ਮ ਮਿਨਿਸਟਰ ਬਣਿਆ ਤਾਂ ਇਹ ਮੇਰੇ ਅਧਿਕਾਰ ਖੇਤਰ 'ਚ ਆ ਗਈ। ਮੈਂ ਗੁਰਦੁਆਰਾ ਸਾਹਿਬ ਜਾ ਕੇ ਸਿੰਘਾਂ ਸ਼ਹੀਦਾਂ ਨੂੰ ਅਰਦਾਸ ਕੀਤੀ ਕਿ ਤੁਸੀਂ ਉਹ ਇਹ ਸੇਵਾ ਕਰਾਓ, ਤਾਂ ਅੱਜ ਚਮਕੌਰ ਸਾਹਿਬ ਦੇ ਵਿੱਚ ਟੋਟਲ ਦਿੱਖ ਬਦਲ ਚੁੱਕੀ ਹੈ। ਸਾਰੀਆਂ ਦੁਕਾਨਾਂ ਦੇ ਅੱਗੇ ਮਾਰਬਲ ਲੱਗ ਕੇ ਗਲਿਆਰਾ ਬਣਿਆ ਤੇ ਨਵੀਆਂ ਜਨਰੇਸ਼ਨਾਂ ਵਾਸਤੇ ਉਹਨਾਂ ਦੀ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਾਉਣ ਵਾਸਤੇ ਥੀਮ ਪਾਰਕ ਦੇ ਵਿੱਚ ਇੱਕ ਬਹੁਤ ਹੀ ਸ਼ਾਨਦਾਰ ਪੂਰੇ ਸਿੱਖ ਕੌਮ ਦੇ ਇਤਿਹਾਸ ਨੂੰ ਫਿਲਮਾਇਆ ਜਾਂਦਾ ਹੈ ਤੇ ਉੱਥੇ ਹਰ ਤਰੀਕੇ ਦੇ ਬਹੁਤ ਵਧੀਆ ਤਰੀਕੇ ਦੇ ਨਾਲ ਸਿੱਖ ਇਤਿਹਾਸ ਨੂੰ ਦਿਖਾਇਆ ਜਾਂਦਾ ਹੈ। ਪੂਰੀ ਦੁਨੀਆ ਚੋਂ ਪਿਛਲੇ ਦੋ ਹਜ਼ਾਰ ਦੋ ਸਾਲਾਂ ਤੋਂ ਲਗਾਤਾਰ ਉੱਥੇ ਸੰਗਤਾਂ ਆਉਂਦੀਆਂ ਤੇ ਉਹ ਫੁੱਲ ਰਹਿੰਦਾ ਹੈ ਤੇ ਪੂਰੇ ਇਤਿਹਾਸ ਬਾਰੇ ਸਾਡੀਆਂ ਨਵੀਂ ਜਨਰੇਸ਼ਨਾਂ ਨੂੰ ਉੱਥੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਸਿੱਖ ਕੌਮ ਬਾਰੇ। ਇੱਕ ਨਵਾਂ ਅਜੂਬਾ ਅਸੀਂ ਚਮਕੌਰ ਸਾਹਿਬ ਦੇ ਵਿੱਚ ਬਣਾਇਆ ਹੈ। ਚਮਕੌਰ ਸਾਹਿਬ ਦੀ ਧਰਤੀ ਆਪਣੇ ਆਪ ਆਪਣੇ ਆਪ ਨੂੰ ਉਜਾਗਰ ਕਰ ਰਹੀ ਹੈ ਤੇ ਇਸ ਨੇ ਬਹੁਤ ਵੱਡੇ ਵੱਡੇ ਕੰਮ ਚਮਕੌਰ ਸਾਹਿਬ ਚ ਮੇਰੇ ਤੋਂ ਕਰਾਏ ਹੈ, ਜਿਵੇਂ ਯੂਨੀ ਲਗਾਤਾਰ ਉੱਥੇ ਸੰਗਤਾਂ ਆਉਂਦੀਆਂ ਤੇ ਉਹ ਫੁੱਲ ਰਹਿੰਦਾ ਹੈ ਤੇ ਪੂਰੇ ਇਤਿਹਾਸ ਬਾਰੇ ਸਾਡੀਆਂ ਨਵੀਂ ਜਨਰੇਸ਼ਨਾਂ ਨੂੰ ਉੱਥੇ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ ਸਿੱਖ ਕੌਮ ਬਾਰੇ। ਇੱਕ ਨਵਾਂ ਅਜੂਬਾ ਅਸੀਂ ਚਮਕੌਰ ਸਾਹਿਬ ਦੇ ਵਿੱਚ ਬਣਾਇਆ ਹੈ। ਚਮਕੌਰ ਸਾਹਿਬ ਦੀ ਧਰਤੀ ਆਪਣੇ ਆਪ ਆਪਣੇ ਆਪ ਨੂੰ ਉਜਾਗਰ ਕਰ ਰਹੀ ਹੈ ਤੇ ਇਸ ਨੇ ਬਹੁਤ ਵੱਡੇ ਵੱਡੇ ਕੰਮ ਚਮਕੌਰ ਸਾਹਿਬ ਚ ਮੇਰੇ ਤੋਂ ਕਰਾਏ ਹੈ, ਜਿਵੇਂ ਯੂਨੀਵਰਸਿਟੀ ਬਣ ਰਹੀ ਹੈ, ਭਾਵੇਂ ਸਰਕਾਰ ਨੇ ਕੰਮ ਰੋਕਿਆ ਹੋਇਆ ਹੈ, ਵੱਡੇ ਗੇਟ ਬਣ ਰਹੇ ਹੈ, ਚਮਕੌਰ ਸਾਹਿਬ ਦੇ ਵਿੱਚ ਗਲਿਆਰਾ ਬਣਿਆ ਹੈ, ਚਮਕੌਰ ਸਾਹਿਬ ਦੇ ਵਿੱਚ ਥੀਮ ਪਾਰਕ ਬਣਿਆ ਹੈ। ਚਮਕੌਰ ਸਾਹਿਬ ਦੇ ਹੌਸਪੀਟਲ ਨੂੰ ਅਸੀਂ ਬਹੁਤ ਹੀ ਵਧੀਆ ਬਾਰਾਂ ਕਰੋੜ ਰੁਪਇਆ ਲਗਾ ਕੇ ਬਿਲਡਿੰਗ ਬਣਾਈ ਹੈ। ਭਾਵੇਂ ਸਰਕਾਰ ਨੇ ਉੱਥੇ ਅਜੇ ਤੱਕ ਡਾਕਟਰ ਨਹੀਂ ਦਿੱਤੇ, ਲੇਕਿਨ ਫਿਰ ਉੱਥੇ ਜਿਹੜੇ ਯਾਤਰੀ ਆਉਂਦੇ ਆ ਉਹਨਾਂ ਵਾਸਤੇ ਇੱਕ ਸਟੇਸ਼ਨ ਬਣ ਰਿਹਾ ਬਹੁਤ ਵੱਡਾ, ਤੇ ਚਮਕੌਰ ਸਾਹਿਬ ਦੀ ਬਿਊਟੀਫਿਕੇਸ਼ਨ ਵਾਸਤੇ ਇੱਕ ਨਹਿਰ ਦੇ ਨਾਲ ਨਾਲ ਸੈਰਗਾਹ ਬਣੀ ਹੈ। ਤੇ ਇਸੇ ਤਰ੍ਹਾਂ ਚਮਕੌਰ ਸਾਹਿਬ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਦੁਕਾਨਾਂ ਤੇ ਮਾਰਬਲ ਲਗਾ ਕੇ ਗਲਿਆਰਾ ਬਣਿਆ। ਬਹੁਤ ਵੱਡੇ ਵੱਡੇ ਕੰਮ ਚਮਕੌਰ ਸਾਹਿਬ 'ਚ ਅਸੀਂ ਸ਼ੁਰੂ ਕੀਤੇ ਆ ਤੇ ਬਹੁਤ ਸਾਰੇ ਕੰਪਲੀਟ ਹੋ ਗਏ। ਇਸ ਲਈ ਇਹ ਧਰਤੀ ਨੂੰ ਜਿੰਨਾ ਸੁੰਦਰ ਬਣਾ ਦਈਏ ਉਨਾ ਘੱਟ ਹੈ।
ਸਰ, ਤੁਹਾਨੂੰ ਲੱਗਦਾ ਨਹੀਂ ਤੁਹਾਡੀ ਸ਼ਰਧਾ ਭਾਵਨਾ ਦੇ ਮੁਤਾਬਿਕ ਤੁਹਾਨੂੰ ਜ਼ਿੰਮੇਵਾਰੀ ਵੱਡੀ ਮਿਲੀ ਸੀਗੀ ਤੇ ਉਸ ਹਿਸਾਬ ਦੇ ਨਾਲ ਅ, ਜਿਸ ਹਿਸਾਬ ਦੇ ਨਾਲ ਉੱਥੇ ਵਿਕਾਸ ਹੋਣਾ ਚਾਹੀਦਾ ਸੀਗਾ, ਧਾਰਮਿਕ ਪੱਖੋਂ ਵੀ ਵਿਕਾਸ ਕੀਤਾ ਗਿਆ ਸਰ ਚੀਜ਼ ਤੇ?
ਦੇਖੋ, ਜਿੱਥੇ ਤੱਕ ਚਮਕੌਰ ਸਾਹਿਬ ਦੀ ਗੱਲ ਹੈ, ਮੈਂ ਇਸ ਗੱਲ ਤੋਂ ਸੰਤੁਸ਼ਟ ਹਾਂ ਕਿ ਮੇਥੋਂ ਬਾਬਿਆਂ ਨੇ ਸੇਵਾ ਲਈ ਹੈ। ਜਿਵੇਂ ਆਪਾਂ ਸੜਕ ਤੇ ਜਾ ਰਹੇ ਹਾਂ, ਇਹ ਸੜਕ ਨੂੰ ਅਸੀਂ ਚੌੜਾ ਕਰਾਇਆ ਹੈ, ਡਬਲ ਕਰਾ ਦਿੱਤੀ ਹੈ ਤੇ ਕਿੰਨੀ ਸੁੰਦਰ ਇਹ ਸੜਕ ਬਣੀ ਹੈ। ਇਹ ਪਹਿਲਾਂ ਇੱਕੀ ਫੁੱਟ ਚੌੜੀ ਹੁੰਦੀ ਸੀ, ਹੁਣ ਇਹ ਅਠਵੰਜਾ ਫੁੱਟ ਚੌੜੀ ਸੜਕ ਬਣਾਤੀ ਹੈ। ਦੋਨੋਂ ਪਾਸੇ ਨੂੰ ਆਵਾਜਾਈ ਹੁੰਦੀ ਹੈ। ਕਿੰਨੇ ਸੁੰਦਰ ਗੇਟ ਇਹਦੇ ਤੇ ਬਣ ਰਹੇ ਹੈ। ਹੋਰ ਜਿੰਨੇ ਮੈਂ ਕੰਮ ਪਹਿਲਾਂ ਵੀ ਦੱਸੇ ਹੈ ਚਮਕੌਰ ਸਾਹਿਬ ਦੇ ਵਿੱਚ ਹੋ ਰਹੇ ਹੈ ਤੇ ਹੋਏ ਹੈ, ਜਿਵੇਂ ਦੋ I T I college ਬਣ ਰਹੇ, ਇੱਕ ਸਾਡਾ ਜਿਹੜਾ ਦਰਿਆ ਤੇ ਪੁਲ ਲੱਗਣਾ ਸੀ ਉਹਦਾ ਟੈਂਡਰ ਹੋਇਆ ਹੋਇਆ ਸੀ, ਇਹ ਸਰਕਾਰ ਨੇ ਰੋਕ ਦਿੱਤਾ ਹੈ, ਲੇਕਿਨ ਇੱਕ ਨਾ ਇੱਕ ਦਿਨ ਬਣੇਗਾ। ਪਰਮਾਤਮਾ ਫਿਰ ਮੌਕਾ ਦੇਗਾ ਜਾਂ ਇਹਨਾਂ ਨੂੰ ਸਮੱਥ ਬਖਸ਼ੇਗਾ ਕਿ ਉਹ ਪੁਲ ਬਣੇਗਾ। ਸੋ ਇਸ ਤਰੀਕੇ ਦੇ ਨਾਲ ਚਮਕੌਰ ਸਾਹਿਬ ਦੇ ਵਿੱਚ ਬਹੁਤ ਵੱਡਾ ਵਿਕਾਸ ਹੈ ਜਿਹੜਾ ਅਸੀਂ ਕੀਤਾ ਹੈ, ਬਾਬਿਆਂ ਨੇ ਕਰਾਇਆ ਹੈ। ਤੇ ਅੱਗੇ ਨੂੰ ਵੀ ਮੈਂ ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਕਿ ਚਮਕੌਰ ਸਾਹਿਬ ਆਓ, ਚਮਕੌਰ ਸਾਹਿਬ ਨੂੰ ਦੇਖੋ, ਬਾਬਿਆਂ ਨੂੰ ਨਤਮਸਤਕ ਹੋ, ਆਪਣੇ ਬੱਚਿਆਂ ਨੂੰ ਸਾਡੇ ਥੀਮ ਪਾਰਕ ਦੇ ਵਿੱਚ ਲਿਆ ਕੇ ਸਿੱਖ ਇਤਿਹਾਸ ਦਿਖਾਓ। ਕਿੰਨੇ ਵਧੀਆ ਤਰੀਕੇ ਦੇ ਨਾਲ ਉੱਥੇ ਸਾਰੇ ਗੁਰੂਆਂ ਦਾ ਇਤਿਹਾਸ, ਸਾਹਿਬਜ਼ਾਦਿਆਂ ਦਾ ਇਤਿਹਾਸ, ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਜਿਹੜਾ ਉੱਥੇ ਬਹੁਤ ਹੀ ਅੱਛੇ ਤਰੀਕੇ ਨਾਲ ਫਿਲਮਾਇਆ ਗਿਆ।
ਸਰ, ਜੋੜ ਮੇਲ ਆ, ਕਈ ਵਾਰੀ ਅ, ਇਹੋ ਜਿਹੀ ਜਗ੍ਹਾ ਤੇ ਹੁੱਲੜਬਾਜ਼ੀ ਵੀ ਹੋ ਜਾਂਦੀ ਹੈ, ਕੀ ਸੁਨੇਹਾ ਤੁਸੀਂ ਦੇਣਾ ਚਾਹੋਗੇ? ਆਖਰੀ ਸਵਾਲ ਹੈ।
ਦੇਖੋ, ਇਹ ਸੋਗ ਦੇ ਦਿਨ ਹੈ। ਸਾਡੇ ਪਿੰਡਾਂ ਦੇ ਵਿੱਚ ਇਹਨਾਂ ਦਿਨਾਂ 'ਚ ਲੋਕ ਥੱਲੇ ਭੁੰਜੇ ਸੌਂਦੇ ਆ ਤੇ ਕੋਈ ਵੀ ਸ਼ਗਨਾਂ ਦਾ ਕੰਮ ਵੀ ਇਹਨਾਂ ਦਿਨਾਂ 'ਚ ਨਹੀਂ ਕੀਤਾ ਜਾਂਦਾ। ਹੁੱਲੜਬਾਜ਼ੀ ਦਾ ਇਹਨਾਂ ਦਿਨਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਜਗ੍ਹਾ ਨਹੀਂ ਹੈ। ਇਸ ਲਈ ਇਹਨੂੰ ਸੋਗਮਈ ਤਰੀਕੇ ਨਾਲ ਹੀ, ਧਾਰਮਿਕ ਤਰੀਕੇ ਦੇ ਨਾਲ ਹੀ ਰੱਖਣਾ ਚਾਹੀਦਾ।
ਜਿਵੇਂ ਸ਼ਹੀਦੀ ਦਿਹਾੜਾ ਚੱਲ ਰਿਹਾ ਹੈ।